ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਪਾਰਟੀ ਅੱਜ? ਵਧਾਈਆਂ ਭੈਣ ਜੀ ਤੁਹਾਨੂੰ ਬਹੁਤ ਬਹੁਤ, ਪਰ ਅਸੀਂ ਆ ਨਹੀਂ ਸਕਦੇ, ਤੁਹਾਨੂੰ ਤਾਂ ਪਤਾ ਹੀ ਆ, ਉਹ ਦਿਨ ਚੱਲ ਰਹੇ ਆ।
ਦਾਦੀ, ਤੁਸੀਂ ਇੱਥੇ ਕਿਉਂ ਪਏ ਆ? ਉੱਪਰ ਪਓ। ਨਾ ਪੁੱਤ, ਫਰਸ਼ ਤੇ ਹੀ ਸੌਣਾ ਪੁੱਤ, ਇਹ ਉਹ ਦਿਨ ਚੱਲ ਰਹੇ ਨੇ। ਦਾਦੀ, ਸਾਰੇ ਕਹਿ ਰਹੇ ਆ ਉਹ ਦਿਨ ਚੱਲ ਰਿਹਾ, ਉਹ ਦਿਨ ਚੱਲ ਰਿਹਾ। ਕਿਹੜੇ ਦਿਨ ਚੱਲ ਰਿਹਾ ਦਾਦੀ? ਪੁੱਤ, ਇਹ ਉਹ ਦਿਨ ਚੱਲ ਰਹੇ ਨੇ ਜਦੋਂ ਛੋਟੇ ਸਾਹਿਬਜ਼ਾਦੇ ਧਰਮ ਦੀਆਂ ਨੀਹਾਂ ਪੱਕੀਆਂ ਕਰ ਰਹੇ ਸੀ। ਇਹ ਉਹ ਦਿਨ ਚੱਲ ਰਹੇ ਨੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਇੱਕ ਹਫ਼ਤੇ 'ਚ ਵਾਰ ਦਿੱਤਾ। ਇਹ ਉਹ ਦਿਨ ਚੱਲ ਰਹੇ ਨੇ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਤੇ ਜੁਝਾਰ ਸਿੰਘ ਚਮਕੌਰ ਦੀ ਗੜ੍ਹੀ 'ਚ 1.25 ਲੱਖ ਨਾਲ ਲੜਦੇ ਲੜਦੇ ਸ਼ਹੀਦੀਆਂ ਪਾ ਗਏ। ਇਹ ਉਹ ਦਿਨ ਚੱਲ ਰਹੇ ਨੇ ਜਦੋਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ Thanda burj 'ਚ ਕੈਦ ਹੋਏ, ਜਿੱਥੇ ਮੇਰੇ ਸਤਿਗੁਰੂ ਦੇ ਲਾਲਾਂ ਨੇ ਅੰਤਾਂ ਦੇ ਤਸੀਹੇ ਝੱਲੇ। ਇਹ ਉਹ ਦਿਨ ਚੱਲ ਰਹੇ ਨੇ ਪੁੱਤ, ਜਦੋਂ ਜੀਭ ਨੂੰ ਸਵਾਦਾਂ ਤੋਂ ਦੂਰ ਰੱਖਿਆ ਜਾਂਦਾ ਤਾਂ ਕਿ ਪਤਾ ਲੱਗੇ ਕਿ ਮੇਰੇ ਸਤਿਗੁਰੂ ਦੇ ਲਾਲ ਬਿਨਾਂ ਅੰਨ ਪਾਣੀ ਦੇ ਕਿੱਦਾਂ ਰਹੇ ਹੋਣਗੇ। ਜਦੋਂ ਰੂਹ ਨੂੰ ਖੁਸ਼ੀਆਂ ਖੇੜਿਆਂ ਤੋਂ ਦੂਰ ਰੱਖਿਆ ਜਾਂਦਾ ਤਾਂ ਕਿ ਪਰਿਵਾਰ ਵਿਛੋੜੇ ਤੋਂ ਬਾਅਦ Thanda burj 'ਚ ਕੈਦ ਹੋਇਆਂ ਦਾ ਹਾਲ ਸਮਝ ਸਕੀਏ। ਰਾਤਾਂ ਬਿਸਤਰਿਆਂ ਤੇ ਨਹੀਂ, ਜ਼ਮੀਨ ਤੇ ਕੱਟੀਆਂ ਜਾਂਦੀਆਂ ਤਾਂ ਕਿ ਸਾਡਾ ਸਰੀਰ, ਹੱਥ, ਪੈਰ ਸਾਹਿਬਜ਼ਾਦਿਆਂ ਵੱਲੋਂ Thanda burj 'ਚ ਬਿਤਾਈਆਂ ਉਹਦੀਆਂ ਰਾਤਾਂ ਦਾ ਇੱਕ ਕਿਣਕਾ ਮਾਤਰ ਵੀ ਮਹਿਸੂਸ ਕਰ ਸਕੇ। ਦਾਦੀ, ਫਿਰ ਸਾਹਿਬਜ਼ਾਦਿਆਂ ਨੂੰ ਠੰਡ ਤਾਂ ਲੱਗਦੀ ਹੋਊਗੀ ਨਾ? ਜਦੋਂ ਸਾਹਿਬਜ਼ਾਦਿਆਂ ਨੇ ਦਾਦੀ ਮਾਂ ਨੂੰ ਕਿਹਾ ਕਿ ਦਾਦੀ ਮਾਂ, ਠੰਡ ਲੱਗ ਰਹੀ ਹੈ, ਤਾਂ ਦਾਦੀ ਨੇ ਉਹਨਾਂ ਨੂੰ ਬੁੱਕਲ 'ਚ ਲੈਂਦਿਆਂ ਆਖਿਆ, ਤੁਹਾਡੇ ਸਰੀਰਾਂ ਤੇ ਚੱਲੀ ਇਹ ਠੰਡ ਕੌਮ ਦੇ ਲਹੂ ਨੂੰ ਯੁੱਗਾਂ ਯੁੱਗਾਂ ਤੱਕ ਗਰਮਾਉਂਦੀ ਰਹੇਗੀ। ਤੁਹਾਨੂੰ ਤਾਂ ਯਾਦ ਹੈ ਨਾ ਕਿ ਇਹ ਉਹ ਦਿਨ ਚੱਲ ਰਹੇ ਨੇ।
ਦਿਲ ਪੀੜ ਤੋਂ ਬਚਾ ਕੇ, ਨੈਣੀਂ ਲੁਕਾ ਕੇ ਪਾਣੀ, ਗੁਜਰੀ ਦੇ ਪੋਤਿਆਂ ਦੀ ਸੁਣਿਓ ਜ਼ਰਾ ਕਹਾਣੀ।